Good evening everyone. So ਅੱਜ ਮੈਂ ਬਲੌਗ ਸਟਾਰਟ ਕਰ ਰਹੀ ਹਾਂ, ਮਤਲਬ ਈਵਨਿੰਗ ਦਾ ਟਾਈਮ ਹੈ। ਸੋ ਦੇਖਦੇ ਆਪਾਂ ਅੱਜ ਕੀ ਕਰਦੇ। ਪੂਰੇ ਦਿਨ ਬਸ ਕੁਛ ਨਹੀਂ ਕੀਤਾ, ਵਿਹਲੇ ਹੀ ਸੀਗੇ। ਸੋ ਅੱਜ ਦੇਖਦੇ ਆਪਾਂ ਕਾਹਦੀ ਵੈਜੀਟੇਬਲ ਬਣਾਉਂਦੇ ਹਾਂ। I think so ਅਸੀਂ ਬਣਾਉਂਦੇ, ਅੱਜ ਚਲਦੇ ਹਾਂ ਬਾਹਰ ਤੇ ਦੇਖਦੇ ਹਾਂ ਅੱਜ ਕਿਹਦੀ ਵੈਜੀਟੇਬਲ ਬਣਾਉਂਦੇ ਆਪਾਂ। ਕਮ ਔਨ ਗਾਇਸ, ਬਾਹਰ ਚੱਲ ਕੇ ਦੇਖਦੇ ਹਾਂ। ਬਾਹਰ ਹੀ ਸਬਜ਼ੀ ਕੱਟਦੇ ਹਾਂ ਅਸੀਂ। ਸੋ ਪੁੱਛਦੇ ਹਾਂ ਮੰਮਾ ਤੋਂ ਕਿ ਕਾਹਦੀ ਵੈਜੀਟੇਬਲ ਬਣਾਉਂਦੇ ਆ। ਮੰਮਾ, ਕਾਹਦੀ ਵੈਜੀਟੇਬਲ ਬਣਾਉਂਦੇ ਹਾਂ ਅੱਜ ਆਪਾਂ?
ਅੱਜ ਆਪਾਂ ਆਲੂ ਬੜੀਆਂ ਵਾਲੀ।
ਅੱਜ ਆਪਾਂ ਬਣਾ ਰਹੇ ਆਲੂ ਬੜੀਆਂ ਤੇ ਤੁਸੀਂ ਕੀ ਕਰ ਰਹੇ ਹੋ?
ਮੈਂ ਪਿਆਜ਼ ਕੱਟ ਰਹੀ ਹਾਂ।
ਮੰਮਾ ਕੱਟ ਰਹੇ ਨੇ ਇੱਧਰ ਪਿਆਜ਼, ਕਿਉਂਕਿ ਫਿਰ
ਹਮ।
ਮੰਮਾ ਤੁਸੀਂ ਰੈਸਪੀ ਦੱਸੋਗੇ ਅੱਜ ਸਾਨੂੰ ਵੜੀਆਂ ਦੀ?
ਹਾਂਜੀ, ਇਹ ਤਾਂ ਬਿਲਕੁਲ ਆਸਾਨ ਆ, ਹਰ ਕਿਸੇ ਨੂੰ ਬਣਾਉਣੀ ਆਉਂਦੀ ਆ ਬਸ।
ਪਰ ਕਈ ਵਾਰ
ਚਲੋ ਜੀ, ਫਿਰ ਮੈਂ ਮਸਾਲਾ ਤਿਆਰ ਕਰਕੇ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ।
ਫਿਰ ਮਿਲਦਾ। ਮਸਾਲਾ ਤਿਆਰ ਕਰਦੇ ਨੇ ਮੰਮਾ, ਫਿਰ ਅਸੀਂ ਤੁਹਾਨੂੰ ਮਿਲਦੇ ਹਾਂ ਤੇ ਕਿਵੇਂ ਮਸਾਲਾ ਤਿਆਰ ਕਰੀਦਾ। ਗਾਇਸ, ਜਿੰਨ ਚਿਰ ਮੰਮਾ ਕਰਦੇ ਨੇ ਮਸਾਲਾ ਰੈਡੀ, ਸਾਨੂੰ ਤੱਕ ਮੈਂ ਤੁਹਾਨੂੰ ਆਪਣੇ ਸਾਰੇ ਪਲਾਂਟਸ ਦਿਖਾਉਂਦੀ ਹਾਂ ਤੇ ਸਾਡਾ ਪਾਰਕ ਵੀ ਹੈ ਛੋਟਾ ਜਿਹਾ, ਉਹ ਵੀ ਦਿਖਾਉਂਦੇ ਹਾਂ। ਪਹਿਲਾਂ ਮੈਂ ਉੱਥੋਂ ਪਲਾਂਟਸ ਦਿਖਾਉਂਦੀ ਤੁਹਾਨੂੰ। ਇੱਧਰ ਸਾਰੇ ਸਾਡੇ ਗਮਲੇ ਲੱਗੇ ਹੋਏ ਨੇ ਤੇ ਮੇਰੀ ਸਾਈਕਲ ਖੜ੍ਹੀ ਹੈ ਤੇ ਉੱਧਰ ਗਮ- ਗਮਲੇ ਲੱਗੇ ਹੋਏ ਨੇ ਤੇ ਉੱਧਰ ਵੀ ਸਾਰੇ ਹੀ ਗਮਲੇ ਹੀ ਨੇ ਤੇ ਸਾਡਾ ਛੋਟਾ ਜਿਹਾ ਪਾਰਕ ਹੈ ਜਿਸ 'ਚ ਨਹੀਂ ਬਹਿੰਦੇ ਹਾਂ, ਬਟ ਖਲਾਰਾ ਵੀ ਪਿਆ ਹੋਇਆ ਥੋੜ੍ਹਾ ਜਿਹਾ ਇਸ 'ਚ। ਪੈਪ ਨੇਗੇ, ਉਹ ਪੈਪ ਨੇਗੇ ਜਿਸ ਤਰ੍ਹਾਂ ਅਸੀਂ ਰੋਜ਼ ਇਹਨਾਂ ਨੂੰ ਹੁਣ ਪਾਣੀ ਦਿੰਦੇ ਹਾਂ, ਸ਼ਾਮ ਦੇ ਟਾਈਮ ਦਿੰਦੇ ਹਾਂ ਅਸੀਂ ਇਹਨਾਂ ਨੂੰ, ਪਰ ਫਿਰ ਵੀ ਸੁੱਕ ਹੀ ਜਾਂਦੇ ਨੇ। ਮੈਨੂੰ ਐਂ ਲੱਗਦਾ ਜਿਵੇਂ ਇਹਨਾਂ ਨੂੰ ਪਾਣੀ ਨਹੀਂ ਦਿੱਤਾ ਹੁੰਦਾ, ਬਟ ਇਹਨਾਂ ਨੂੰ ਪਾਣੀ ਅਸੀਂ ਰੋਜ਼ ਸ਼ਾਮ ਨੂੰ ਦਿੰਦੇ ਹਾਂ। ਅਤੇ ਇਹ ਚੀਕੂ ਦਾ ਬੂਟਾ ਹੈ, ਇਹ ਹੈਗਾ ਅੰਬ ਦਾ ਬੂਟਾ ਹੈ। ਇਹ 'ਤੇ ਪਹਿਲਾਂ ਲੱਗ ਗਏ ਸੀ ਛੋਟੇ ਛੋਟੇ ਅੰਬ, ਬਟ ਫਿਰ ਉਹ ਝੜ ਗਏ। ਅਤੇ ਇਹ ਹੈਗਾ ਅਮਰੂਦ ਦਾ ਬੂਟਾ, ਦੇਖ ਸਕਦੇ ਹੋ ਤੁਸੀਂ। ਅਤੇ ਬਸ ਸਾਡਾ ਘਰ ਆ। ਸੋ ਤੁਹਾਨੂੰ ਮਿਲਦੇ ਹਾਂ ਤੁਹਾਨੂੰ ਮਿਲਦੇ ਹਾਂ ਹੁਣ ਮਸਾਲਾ ਤਿਆਰ ਕਰਨ ਤੋਂ ਬਾਅਦ। ਅੱਜ ਜੀ ਦਿਖਾਉਂਦੇ ਹਾਂ, ਮੰਮਾ ਸਬਜ਼ੀ ਬਣਾਉਣਗੇ ਆਲੂ ਬੜੀਆਂ ਦੀ, ਦੇਖਦੇ ਹਾਂ। ਹਾਂਜੀ ਮੰਮਾ, ਦੱਸੋ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਆਪਾਂ ਬਣਾਵਾਂਗੇ ਚੁੱਲ੍ਹੇ ਤੇ ਸਬਜ਼ੀ। ਹੁਣ ਆਪਾਂ ਇਹਦੇ ਵਿੱਚ ਇੱਕ ਕੜਛੀ ਘਿਓ ਦੀ ਪਾ ਲੈਣੀ ਆ ਆਲੂ ਬੜੀਆਂ ਦੀ ਸਬਜ਼ੀ ਬਣਾਉਣ ਦੇ ਲਈ। ਦੇਖੋ ਜੀ, ਘੀ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਲੈ ਸਕਦੇ ਹੋ, ਘੱਟ ਜਾਂ ਵੱਧ।
ਹਾਂਜੀ, ਹੁਣ ਘਿਓ ਗਰਮ ਹੋ ਜੂ, ਜੇ ਥੋੜਾ ਗਰਮ ਹੋ ਗਿਆ ਤਾਂ ਮੈਂ ਇਹਦੇ ਵਿੱਚ ਜੀਰਾ ਪਾ ਦੂੰਗੀ। ਹਾਂ, ਬਸ ਦੂਰ ਹੋ ਕੇ ਬਣਾ ਥੋੜੀ। ਹਾਂਜੀ, ਹੁਣ ਘਿਓ ਗਰਮ ਹੋ ਗਿਆ ਤੇ ਮੈਂ ਇਹਦੇ ਵਿੱਚ ਜੀਰਾ ਪਾ ਦੂੰਗੀ। ਦੇਖੋ, ਜੀਰੇ ਨੂੰ ਥੋੜਾ ਤੜਕਣ ਤੋਂ ਬਾਅਦ ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਮਸਾਲਾ ਪਾ ਦਾਂਗੇ। ਆ ਦੇਖੋ ਜੀ, ਆਲੂ ਬੜੀ ਬੱਚਿਆਂ ਦੀ ਫੇਵਰੇਟ ਸਬਜ਼ੀ ਆ। ਸਾਰਾ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਪਾ ਲਾਂਗੇ ਪੀਸਿਆ ਹੋਇਆ। ਹੁਣ ਆਪਾਂ ਇਹਦੇ ਵਿੱਚ ਲੋੜ ਅਨੁਸਾਰ ਆਪਣੇ ਟੇਸਟ ਦੇ ਅਕੋਰਡਿੰਗ ਬੇਸਿਕ ਮਸਾਲੇ ਪਾ ਲਾਂਗੇ, ਲੂਣ, ਮਿਰਚ, ਹਲਦੀ। ਉਸ ਤੋਂ ਬਾਅਦ ਮੈਂ ਪਾਉਂਗੀ ਟੇਸਟ ਦੇ ਅਕੋਰਡਿੰਗ ਨਮਕ, ਮਿਰਚ। ਹੁਣ ਮੈਂ ਪਾਉਂਗੀ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਲਾਲ ਮਿਰਚ। ਪਾ ਦਿੱਤੇ ਨੇ ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਕੱਟੇ ਹੋਏ ਦੋ ਟਮਾਟਰ ਪਾ ਦਾਂਗੇ, ਰੱਖ ਦਾਂਗੇ। ਹਜੇ ਮਸਾਲਾ ਪੱਕ ਰਿਹਾ ਤੇ ਜਦੋਂ ਮਸਾਲਾ ਥੋੜਾ ਬਣ ਗਿਆ ਤਾਂ ਇਹਦੇ ਵਿੱਚ ਆਪਾਂ ਬੜੀਆਂ, ਸੋਇਆਬੀਨ ਦੀਆਂ ਜਿਹੜੀਆਂ ਬੜੀਆਂ ਨੇ, ਉਹ ਧੋ ਕੇ ਪਾ ਪਾ ਦਾਂਗੇ ਤੇ ਮਸਾਲੇ ਦੇ ਵਿੱਚ ਭੁੰਨਾਂਗੇ ਉਹਨਾਂ ਨੂੰ, ਸੋਇਆਬੀਨ ਦੀਆਂ ਬੜੀਆਂ ਨੂੰ। ਪੱਕ ਰਿਹਾ, ਜਦੋਂ ਥੋੜਾ ਹੋਰ ਪੱਕ ਗਿਆ ਤਾਂ ਇਹਦੇ ਵਿੱਚ ਆਪਾਂ ਇਹ ਵਾਸ਼ ਕੀਤੀਆਂ ਹੋਈਆਂ ਬੜੀਆਂ ਪਾ ਦਾਂਗੇ ਤੇ ਇਹਨਾਂ ਨੂੰ ਥੋੜਾ ਪੰਜ ਦੋ ਜਾਂ ਚਾਰ ਮਿੰਟ ਮਸਾਲੇ ਦੇ ਵਿੱਚ ਸੇਕ ਲਵਾਵਾਂਗੇ। ਹਾਂਜੀ, ਦੇਖੋ ਮਸਾਲੇ ਨੇ ਘਿਓ ਛੱਡ ਦਿੱਤਾ, ਮਸਾਲਾ ਆਪਣਾ ਚੰਗੀ ਤਰ੍ਹਾਂ ਦੇਖੋ ਪੱਕ ਚੁੱਕਿਆ, ਬਿਲਕੁਲ ਮਸਾਲੇ ਨੇ ਘਿਓ ਛੱਡ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੜੀਆਂ। ਬੜੀਆਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ ਤੇ ਨਾਲ ਹੀ ਇਹਦੇ ਵਿੱਚ ਆਪਾਂ ਆਲੂ ਪਾ ਦਾਂਗੇ।
ਤੇ ਇਹਨਾਂ ਨੂੰ ਆਪਾਂ ਐਵੇਂ ਦੋ ਮਿੰਟ ਤੱਕ ਸੇਕ ਲਵਾਵਾਂਗੇ, ਬਾਅਦ ਵਿੱਚ ਫਿਰ ਪਾਣੀ ਪਾਵਾਂਗੇ ਤਾਂ ਜੋ ਮਸਾਲਾ ਜਿਹੜਾ ਉਹ ਆਪਣੇ ਬੜੀ ਤੇ ਆਲੂਆਂ ਦੇ ਵਿੱਚ ਰਸ ਜਾਵੇ। ਆ ਦੇਖੋ ਕਿੰਨਾ ਸੋਹਣਾ ਕਲਰ ਆਇਆ। ਚੁੱਲ੍ਹੇ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਆਪਾਂ ਗੈਸ ਤੇ ਕੁੱਕਰ 'ਚ ਬਣਾ ਤਾਂ ਲੈਂਦੇ ਹਾਂ, ਪਰ ਓਨਾ ਜ਼ਿਆਦਾ ਵਧੀਆ ਟੇਸਟ ਨਹੀਂ ਆਉਂਦਾ ਜਿੰਨਾ ਚੁੱਲ੍ਹੇ 'ਤੇ ਆਉਂਦਾ। ਅਸੀਂ ਵੀ ਕਦੇ ਕਦੇ ਕੁੱਕਰ ਦੇ ਵਿੱਚ ਬਣਾ ਲੈਂਦੇ ਹਾਂ, ਪਰ ਸਾਨੂੰ ਉਹ ਜ਼ਿਆਦਾ ਵਧੀਆ ਨਹੀਂ ਲੱਗਦੀ, ਤਾਂ ਕਰਕੇ ਅਸੀਂ ਚੁੱਲ੍ਹੇ 'ਤੇ ਬਣਾਈ ਆ ਸਬਜ਼ੀ ਅੱਜ। ਤੇ ਹੁਣ ਮੈਂ ਇਹਨੂੰ ਦੋ ਤਿੰਨ ਮਿੰਟ ਬਸ ਐਵੇਂ ਸੇਕ ਲਵਾ ਕੇ ਫਿਰ ਇਹਦੇ ਵਿੱਚ ਜਿੰਨੀ ਕੁ ਆਪਾਂ ਨੇ ਗ੍ਰੇਵੀ ਤਿਆਰ ਰੱਖਣੀ ਆ, ਤੁਸੀਂ ਗਾੜ੍ਹੀ ਖਾਂਦੇ, ਥਿੱਕ ਜਾਂ ਪਤਲੀ, ਜਿੰਨੀ ਵੀ ਰੱਖਣਾ ਚਾਹੁੰਦੇ ਹੋ ਤਾਂ ਰੱਖ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਜੀ ਪਾਣੀ ਪਾਉਂਗੀ, ਜਿੰਨੀ ਕੁ ਮੈਂ ਗ੍ਰੇਵੀ ਤਿਆਰ ਰੱਖਣੀ ਆ, ਗਾੜ੍ਹੀ ਜਾਂ ਪਤਲੀ। ਅਸੀਂ ਜ਼ਿਆਦਾ ਪਤਲੀ ਨਹੀਂ ਖਾਂਦੇ, ਅਸੀਂ ਮਤਲਬ ਥਿੱਕੇ ਖਾਂਦੇ ਹਾਂ ਜੀ। ਆ ਦੇਖੋ ਹੁਣ ਮੈਂ ਇਹਨੂੰ ਬਸ ਪੱਕਣ ਲਈ ਰੱਖ ਦੂੰਗੀ ਤੇ ਮੇਰੀ ਸਬਜ਼ੀ ਬਣ ਕੇ ਰੈਡੀ ਆ।